ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਬਹੁਤ ਵਧੀਆ ਫੋਰਸ ਬਣਾਈ ਹੈ ਇਹ, ਤਾਂ ਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਤਾਂ ਮੌਕੇ ਤੇ ਜਾ ਕੇ ਜੋ ਕੋਈ ਉੱਥੇ ਬੰਦਾ ਜ਼ਖਮੀ ਹੋਇਆ ਜਾਂ ਜ਼ਿਆਦਾ ਸੀਰੀਅਸ ਹੋਇਆ, ਉਹਨੂੰ ਹਸਪਤਾਲ ਲਿਜਾਇਆ ਜਾਂਦਾ ਜਾਂ ਉਹਦੀ ਫਸਟ ਏਡ ਕੀਤੀ ਜਾਂਦੀ ਹੈ।
ਮੈਂ ਤਾਂ ਪੋਲ ਨਾਲ ਵੱਜਿਆ, ਦੂਆ ਮੁੰਡਾ ਬੈਰੀਕੇਡ ਕੋਲ ਖੜਾ ਸੀ। ਬਾਅਦ ਚ ਆਪਣੀ ਇਹ ਸੜਕ ਸੁਰੱਖਿਆ ਟੀਮ ਆਈ ਹੈ ਜੀ ਉੱਥੇ, ਇਹਨਾਂ ਨੇ ਸਾਨੂੰ ਆ ਕੇ ਆਪਣੀ ਕਾਰਵਾਈ ਕਰੀ, ਆਪਣਾ ਜਲਦੀ ਤੋਂ ਜਲਦੀ ਸਾਨੂੰ ਸਰਕਾਰੀ ਹਸਪੀਟਲ ਵਿੱਚ ਪਹੁੰਚਾਇਆ।
ਤੇ ਕਿੰਨੀ ਕੁ ਦੇਰ ਦੇ ਵਿੱਚ ਐਸਐਸਐਫ ਪਹੁੰਚੀ ਸੀ ਤੁਹਾਡੇ?
ਇਹਦਾ ਸਰ ਉੱਥੇ ਸੀ ਜਦੇ ਤੁਰੰਤ ਇਹ ਜਦ ਐਕਸੀਡੈਂਟ ਹੋਇਆ, ਉਹਦੇ ਤੁਰੰਤ ਜਦੇ ਆ ਗਏ ਜੀ।
ਨਾਲ ਹੀ ਆ ਗਏ।
ਹਾਂਜੀ, ਨਾਲੇ ਆ ਗਏ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕਿਤੇ ਐਕਸੀਡੈਂਟ ਹੋਇਆ, ਅਸੀਂ ਜਲਦੀ ਤੋਂ ਜਲਦੀ ਪਹੁੰਚੀਏ। ਫਿਰ ਵੀ ਅਸੀਂ ਆਪਣੇ ਵੀ ਪ੍ਰੀਕਾਸ਼ਨ ਰੱਖਦੇ ਹਾਂ ਕਿ ਸਾਡੀ ਵੀ ਗੱਡੀ ਕਿਤੇ ਨਾ ਵੱਜੇ ਜਾਂ ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋਵੇ ਜਾਂ ਸਾਡੇ ਵਿੱਚ ਨਾ ਕੋਈ ਵੱਜੇ। ਇਸ ਤਰ੍ਹਾਂ ਦੇ ਅਸੀਂ ਪ੍ਰੀਕਾਸ਼ਨ ਜਿਹੜੇ ਆ ਧਿਆਨ 'ਚ ਰੱਖ ਕੇ ਚੱਲਦੇ ਹਾਂ।
ਗੱਡੀ ਜ਼ਿਆਦਾ ਤੇਜ਼ ਦੇ ਹੋਣ ਦੇ ਕਾਰਨ ਜੀ ਸਾਡੇ ਵਿੱਚ ਗੱਡੀ ਟਕਰਾਈ।
ਅੱਛਾ, ਉਦੋਂ ਸੜਕ ਸੁਰੱਖਿਆ ਫੋਰਸ ਜਿਹੜੀ ਸੀ ਉਹਨੇ ਕਿੰਨੀ ਹੈਲਪ ਕੀਤੀ ਤੁਹਾਡੀ?
ਇਹਨਾਂ ਨੇ ਜੀ ਪੂਰੀ ਹੈਲਪ ਕਰੀ ਹੈ। ਜਦ ਇਹ ਮੌਕੇ ਤੇ ਜੀ ਆਪਣਾ ਪਹੁੰਚ ਗਏ, ਸਾਨੂੰ ਕੁਰਾਲੀ ਹਸਪੀਟਲ ਤੇ ਆਪਣਾ ਪਹੁੰਚਾਇਆ ਗਿਆ।
ਕਿੰਨੀ ਦੇਰ ਦੇ ਵਿੱਚ ਪਹੁੰਚੇ ਸੀ?
ਇਹ ਜੀ 5-4 ਮਿੰਟ ਦੇ ਵਿੱਚ ਵੀ ਸਾਡੇ ਕੋਲ ਹਾਜ਼ਰ ਹੋ ਗਏ।
ਬਾਕੀ ਹਸਪੀਟਲ ਤੱਕ ਜਦੋਂ ਤੱਕ ਤੁਸੀਂ ਉੱਥੇ ਹਸਪੀਟਲ ਨਹੀਂ ਪਹੁੰਚੇ ਸੀ, ਨਾਲ ਸੀ ਕਿ ਤੁਹਾਡੇ ਸਾਰੇ?
ਹਾਂਜੀ, ਸਾਰੀ ਟੀਮ ਨਾਲ।
ਜਿੱਦਾਂ ਹੁਣ ਕੋਈ ਹਾਦਸਾ ਹੋ ਗਿਆ, ਉੱਥੇ ਕਿੰਨੀ ਕੁ ਜਲਦੀ ਜਿਹੜੀ ਹੈ ਸੜਕ ਸੁਰੱਖਿਆ ਫੋਰਸ ਪਹੁੰਚਦੀ ਹੈਗੀ ਹੈ?
ਅਸੀਂ 5 ਤੋਂ ਲੈ ਕੇ 7 ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਜਾਂਦੇ ਆ। ਕਈ ਵਾਰੀ ਸਾਡੇ ਥੋੜ੍ਹਾ ਨੇੜੇ ਹੋਵੇ ਤਾਂ ਜਲਦੀ ਪਹੁੰਚ ਜਾਂਦੇ ਆ। ਜਿੱਥੇ 8-10 ਕਿਲੋਮੀਟਰ ਦਾ ਏਰੀਆ ਪੈ ਜਾਂਦਾ, ਉੱਥੇ ਅਸੀਂ 7 ਕੁ ਮਿੰਟ ਦੇ ਕਰੀਬ ਲਗਭਗ ਪਹੁੰਚ ਜਾਂਦੇ ਆ।
ਕਿੰਨਾ ਕੁ ਸਮਾਂ ਲੱਗ ਜਾਂਦਾ ਹੈ ਜਦੋਂ ਹਾਦਸਾ ਹੁੰਦਾ, ਉਸ ਤੋਂ ਬਾਅਦ ਹਸਪਤਾਲ ਲੈ ਕੇ ਜਾਂਦੇ ਹੋ?
ਉਹ ਹਸਪਤਾਲ ਦੀ ਡਿਸਟੈਂਸ ਦੇ ਹਿਸਾਬ ਨਾਲ ਨਿਰਭਰ ਕਰਦਾ ਜੀ। ਜਿਵੇਂ ਹੁਣ ਕੁਰਾਲੀ ਇੱਥੋਂ 6 ਕਿਲੋਮੀਟਰ ਦੇ ਕਰੀਬ ਹੈ। ਅਸੀਂ 5 ਮਿੰਟਾਂ ਦੇ ਵਿੱਚ ਜਦੋਂ ਮਰੀਜ਼ ਨੂੰ ਚੱਕ ਕੇ ਗੱਡੀ 'ਚ ਰੱਖ ਲਿਆ ਜਾਂ ਐਂਬੂਲੈਂਸ ਲੈ ਗਏ, ਤਾਂ 5 ਮਿੰਟ ਦੇ ਵਿੱਚ ਵਿੱਚ ਅਸੀਂ ਇੰਨੀ ਕੁ ਡਿਸਟੈਂਸ ਕਵਰ ਕਰ ਜਾਂਦੇ ਹਾਂ।
ਕਿੰਨਾ ਕੁ ਜ਼ਰੂਰੀ ਮੰਨਦੇ ਐਸਐਸਐਫ?
ਇਹ ਤਾਂ ਬਹੁਤ ਜ਼ਰੂਰੀ ਹੈ ਜੀ। ਦੇਖੋ, ਇਹਦਾ ਹੁਣ ਸਾਡੇ ਕੰਮ ਆਉਂਦੇ ਜੀ, ਹੈ ਨਾ, ਜਦੇ ਲੋੜ ਪੈਂਦੀ ਹੈ ਤੁਰੰਤ ਆਉਂਦੇ ਜੀ। ਇਹਨਾਂ ਕਰਕੇ ਛੇਤੀ ਅਸੀਂ ਆਪਣਾ ਹਸਪੀਟਲ ਮਾ ਪਹੁੰਚੇ ਜੀ, ਨਹੀਂ ਤਾਂ ਹੁਣ ਤੁਹਾਡੇ ਸਾਹਮਣੇ ਵੀ ਟਾਈਮ ਵੀ ਲੱਗ ਜਾਂਦਾ, ਬਹੁਤ ਟਾਈਮ ਲੱਗ ਜਾਂਦਾ ਹੈ ਨਾ। ਇਹਨਾਂ ਦਾ ਤਾਂ ਫਾਇਦਾ ਹੀ ਬਹੁਤ।